ਰਾਤ ਦਾ ਆਖ਼ਰੀ ਪਹਿਰ ਬੀਤ ਚੁੱਕਾ ਸੀ ਤੇ ਅਸਮਾਨ ਵਿੱਚ ਚਾਨਣ ਰਿਸ਼ਮਾਂ ਖਿੱਲਰਨੀਆਂ ਸ਼ੁਰੂ ਹੋ ਚੁੱਕੀਆਂ ਸੀ। ਇੱਕ ਛੋਟੇ ਜਿਹੇ ਕਮਰੇ ਵਿੱਚ ਤਾੜੇ ਹੋਏ ਗੁਲਾਮਾਂ ਨੂੰ ਬਾਹਰ ਲਿਆ ਕੰਮ 'ਤੇ ਲਾਇਆ ਜਾ ਰਿਹਾ ਸੀ। ਯੂਰਪ ਵਰਗੇ ਠੰਡੇ ਇਲਾਕੇ ਵਿੱਚ ਗਰਮੀ ਵੀ ਪੈਂਦੀ ਸੀ। ਰੋਮਨ ਹੁਕਮਰਾਨਾਂ ਵੱਲੋਂ ਅਫ਼ਰੀਕਨ ਤੇ ਹੋਰ ਗੁਲਾਮ ਖ਼ਰੀਦੇ ਜਾਂਦੇ ਸਨ ਤੇ ਬਹੁਤ ਬੁਰਾ ਵਿਵਹਾਰ ਕੀਤਾ ਜਾਂਦਾ ਸੀ। ਕੋਰਲੀ ਵੀ ਉਹਨਾਂ ਵਿੱਚੋਂ ਇੱਕ ਸੀ, ਪਰ ਉਸ ਨੂੰ ਆਪਣਾ ਮੁਲਕ ਬਹੁਤ ਯਾਦ ਆਉਂਦਾ ਸੀ। ਉਹ ਨਿਕਲਣਾ ਚਾਹੁੰਦਾ ਸੀ ਇੱਥੋਂ, ਪਰ ਕਿਲ੍ਹੇ ਦੀ ਦੀਵਾਰ ਦੇ ਕੋਲ ਸਖ਼ਤ ਪਹਿਰੇ ਕਰਕੇ ਹਿੱਲ ਵੀ ਨਹੀਂ ਸੀ ਸਕਦਾ। ਇਸ ਕਰਕੇ ਕਈ ਵਾਰ ਚਾਬੁਕ ਵੀ ਪਏ। ਦਿਲ ਨੂੰ ਲੱਗੇ ਝੋਰੇ ਤੇ ਹੱਡ ਤੋੜਵੀਂ ਮਿਹਨਤ ਕਰ ਉਸ ਦਾ ਸਰੀਰ ਕਾਫ਼ੀ ਨਿਢਾਲ ਹੋ ਗਿਆ ਸੀ। ਉਹਨਾਂ 'ਤੇ ਨਿਗਰਾਨੀ ਰੱਖਣ ਵਾਲੇ ਬੰਦੇ ਕੋਲ ਅਕਸਰ ਹੀ ਇੱਕ ਪਿੰਜਰਾ ਹੁੰਦਾ ਸੀ, ਜਿਸ ਵਿੱਚ ਕਈ ਰੰਗ-ਬਿਰੰਗੇ ਪੰਛੀ ਸਨ। ਕੋਰਕੀ ਉਹਨਾਂ ਵੱਲ ਦੇਖਦਾ ਤਾਂ ਉਸ ਨੂੰ ਪੰਛੀਆਂ 'ਤੇ ਬੜਾ ਤਰਸ ਆਉਂਦਾ। ਇੱਕ ਦਿਨ ਤੜਕਸਾਰ ਹੀ ਉਸ ਨੂੰ ਆਪਣਾ ਘਰ ਤੇ ਪਿੰਡ ਸੁਪਨੇ ਵਿੱਚ ਦਿਸਿਆ। ਉਹ ਨਦੀ ਦਿਖੀ ਜਿਸ ਵਿੱਚ ਉਹ ਅਕਸਰ ਤਾਰੀਆਂ ਲਾਉਂਦਾ ਸੀ। ਇੱਕ ਅਚਵੀਂ ਜਿਹੀ ਲੱਗ ਗਈ ਤੇ ਸਰੀਰ ਨਿਢਾਲ ਪੈ ਗਿਆ। ਪਰ ਇੱਥੇ ਕਿਸੇ ਨੇ ਧਿਆਨ ਦੇਣਾ ਸੀ। ਕੋਠੜੀ 'ਚੋਂ ਬਾਹਰ ਲਿਆਇਆ। ਉਸ ਦੀਆਂ ਬੇੜੀਆਂ ਖੋਲ੍ਹੀਆਂ ਗਈਆਂ। ਆਜ਼ਾਦ ਹੋਣ ਦੀ ਲਾਲਸਾ ਨੇ ਇੱਕ ਵਾਰ ਫੇਰ ਮੌਕਾ ਦੇਖ ਉਸ ਨੂੰ ਕੰਧ ਟੱਪਣ ਜਾਣ ਲਈ ਜ਼ੋਰ ਪਾਇਆ ਤੇ ਉਸ ਨੇ ਸਾਰੀ ਤਾਕਤ ਇਕੱਠੀ ਕਰ ਪੂਰੀ ਕੋਸ਼ਿਸ਼ ਕੀਤੀ, ਪਰ ਅਸਫਲ ਰਿਹਾ। ਪਹਿਰੇਦਾਰਾਂ ਨੇ ਫੜ ਕੇ ਧੂਹ ਲਿਆ ਤੇ ਉਸ 'ਤੇ ਚਾਬੁਕ ਵਰ੍ਹਨੇ ਸ਼ੁਰੂ ਹੋ ਗਏ। ਕੁਝ ਸਮੇਂ ਮਗਰੋਂ ਥੱਕ-ਹਾਰ ਕੇ ਪਹਿਰੇਦਾਰ ਵਾਪਸ ਜਾਣ ਲੱਗੇ ਤਾਂ ਕੁਰਕੀ ਨੇ ਮੂੰਹ ਉਤਾਂਹ ਚੁੱਕਿਆ ਤਾਂ ਸਾਹਮਣੇ ਉਹੀ ਪਿੰਜਰ ਦਿਖ ਗਿਆ। ਘਿਸਰ ਕੇ ਹੌਲੀ-ਹੌਲੀ ਪਿੰਜਰੇ ਕੋਲ ਜਾ ਉਸ ਨੇ ਪਿੰਜਰਾ ਖੋਲ੍ਹ ਸਾਰੇ ਪਰਿੰਦੇ ਉਡਾ ਦਿੱਤੇ। ਚਾਬੁਕਾਂ ਦਾ ਦੌਰ ਫਿਰ ਚੱਲ ਪਿਆ, ਪਰ ਉਸ 'ਤੇ ਕੋਈ ਅਸਰ ਨਹੀਂ ਹੋ ਰਿਹਾ। ਜਿੰਨੇ ਜ਼ੋਰ ਨਾਲ ਚਾਬੁਕ ਪੈਂਦੇ, ਉਹ ਹੋਰ ਉੱਚੀ ਹੱਸਦਾ ਤੇ ਅਖ਼ੀਰ ਹੱਸਦੇ-ਹੱਸਦੇ ਅੱਖਾਂ ਮੀਟ ਹੋ ਗਈਆਂ ਤੇ ਅਸਮਾਨ ਦਾ ਨੀਲਾ ਰੰਗ ਉਸ ਦੀਆਂ ਪਲਕਾਂ ਵਿੱਚ ਸਮਾ ਕਾਲਾ-ਸਿਆਹ ਹੋ ਗਿਆ। ਰੂਹ ਆਜ਼ਾਦ ਹੋ ਚੁੱਕੀ ਸੀ।